ਤੈਨੂੰ ਪਤਾ ਨਹੀਂ ਅਸੀਂ ਨਿਆਣੇ ਕੁੱਟਦੇ, ਅੱਗੇ ਵੀ vlog 'ਚ ਨਿਆਣਾ ਕੁੱਟ
vlog ਦੇ ਵਿੱਚ ਲਾਉਣਾ ਵਾ।
ਅਸੀਂ ਏਦਾਂ ਨਿਆਣੇ ਕੁੱਟਦੇ ਹੁੰਦੇ। ਕਹਿੰਦਾ ਨਿਆਣੇ ਨਹੀਂ ਕੁੱਟੀ ਦੇ ਹੁੰਦੇ। ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vloger channel ਵਿੱਚ ਗਾਇਸ। ਤੇ ਤੁਸੀਂ ਕਹਿਣਾ ਸਵੇਰ ਦਾ vlog ਨਹੀਂ ਸਟਾਰਟ ਕੀਤਾ, ਹੁਣ ਸਟਾਰਟ ਕਰਨ ਲੱਗਾ ਟਿਊਸ਼ਨ ਜਾਣ ਵਕਤ, ਕਿਉਂਕਿ ਦੋਸਤੋ ਇਹ vlog ਪਊਗਾ ਅੱਜ ਦੇ ਦਿਨ ਦਾ ਤੇ ਕੱਲ੍ਹ ਦੇ ਦਿਨ ਦਾ, ਦੋਵਾਂ ਦਿਨਾਂ ਦਾ ਮਿਕਸ। ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ ਟਿਊਸ਼ਨ ਤੇ। ਤੇ ਮੌਸਮ ਤੁਹਾਨੂੰ ਬਾਹਰ ਵਿਖਾ ਦਈਏ ਮਾੜਾ ਜਿਹਾ ਮੌਸਮ। ਮੌਸਮ ਪੂਰਾ ਐ ਧੁੱਪ ਵਾਲਾ ਆ। ਕਿਉਂ ਪਾਣੀ ਤੇ ਲੀਕਾਂ ਵਾਹੀ ਜਾਂਦੇ ਹੋ? ਚਲੀਏ ਦੋਸਤੋ। ਇਹਨੇ ਮੈਂ ਇਦਾਂ ਹੀ ਗੁਰਲਾਲ ਨੂੰ ਕਰਾਤਾ ਸੀ ਗੁਰੂਆ ਇਹ ਐਪ।
ਹਰੇ ਚੱਲਣ ਦੇ ਨਾ ਤਾਂ ਇਦਾਂ ਹੋ ਜਾਣਾ ਹਰੇ।
ਹਾਂ, ਮੈਂ ਇਹਦੇ ਤੋਂ, ਹਾਂ, ਤੈਨੂੰ ਕੀ ਲੱਗਦਾ ਸੀ ਮੈਨੂੰ ਡਰਾਉਂਦਾ? ਮੈਂ ਵੀ ਚਾਂਡੇ ਮਾਰਨੀ ਸੀ ਕਿਤੇ, ਤੂੰ ਮੈਨੂੰ ਡਰਾ ਦਿੰਦਾ ਸੀ। ਹਾਂ, ਅਸੀਂ ਦੋਸਤੋ ਬੱਚੇ ਕੁੱਟਦੇ ਹੁੰਦੇ, ਦੇਖ ਲਓ, ਏਦਾਂ ਬੱਚੇ ਕੁੱਟਦੇ ਹੁੰਦੇ ਨੇ। ਅਸੀਂ ਏਦਾਂ ਨਿਆਣੇ ਕੁੱਟਦੇ ਹੁੰਦੇ।
ਇਹਨੂੰ ਪੈ।
ਕਹਿੰਦਾ ਨਿਆਣੇ ਨਹੀਂ ਕੁੱਟੀ ਦੇ ਹੁੰਦੇ। ਦੋਸਤੋ, ਦੁੱਧ ਦੱਧ ਲੈ ਆਂਦਾ ਆ ਆਪਾਂ ਤੇ ਹੁਣ ਆਪਾਂ ਫਿਰ ਤੋਂ ਫਿਰਨ ਤੋਂ ਚੱਲੇ ਆ। ਹੈਂ? ਨਹੀਂ, ਨਹੀਂ, ਫਿਰ ਤੋਂ ਚੱਲੇ ਆ ਦੋਸਤੋ, ਚਲੀਏ। ਲੋ ਵੀ ਦੋਸਤੋ, ਸਵੇਰ ਦੇ ਵਿਹਲੀਆਂ ਮਾਰਨ ਤੋਂ ਬਾਅਦ ਸਵੇਰ ਦਾ vlog ਨਹੀਂ ਸ਼ੂਟ ਕੀਤਾ ਸੀ, ਮੈਂ ਚਲੋ ਸ਼ੂਟ ਕਰ ਲੈਂਦੇ ਆ। ਤੇ ਮੈਂ ਹੁਣ ਚੰਗੀ ਤਰ੍ਹਾਂ ਵਿਹਲਾ ਆ ਸਾਰੀ ਦਿਹਾੜੀ ਤੇ ਪੱਗਾਂ ਪੁੱਗਾਂ ਸੈੱਟ ਕੀਤੀਆਂ ਤੇ ਉਸ ਤੋਂ ਬਾਅਦ ਨੂੰ ਮੈਂ ਹੁਣ ਆਹੀ ਪਰਨਾ ਮਾੜਾ ਜਿਹਾ ਲਪੇਟ ਕੇ ਆ ਚੁੱਕਿਆ ਗੁਰਲਾਲ ਭਾਈ ਦੀ ਦੁਕਾਨੇ। ਤੇ ਗੁਰਲਾਲ ਭਾਈ ਕਲੈਕਸ਼ਨ ਵੇਖਣ ਡਏ ਆ ਸ਼ਰਟਾਂ ਦਾ। ਤੇ ਹੁਣ ਚੱਲਦੇ ਆ ਗਾਇਸ ਘੜੀ ਕੁ ਨੂੰ ਫਿਰ ਘਰੇ, ਫਿਰ ਰੋਟੀ ਪਾਣੀ ਖਾ ਕੇ ਫਿਰ ਤੋਂ ਵੇਹਨੇ ਆ। ਸਾਰੀ ਦਿਹਾੜੀ ਕੀ ਕਰਨਾ ਭਰਾ, ਵਿਹਲੇ ਆ, ਪੜ੍ਹਦੇ ਆ, ਫਿਰ ਘੜੀ ਕੁ ਨੂੰ ਪੇਪਰ ਵੀ ਆ ਜਾਣੇ ਆ।
ਜਦੋਂ ਤੁਰਦਾ ਤਾਂ ਸ਼ੇਰ ਵਾਂਗੂ ਜਾਪਦਾ, ਪਾਵੇ ਪੈਰ।
ਲੋ ਵੀ ਦੋਸਤੋ, ਮੈਂ ਘਰ ਆ ਚੁੱਕਿਆ, ਘਰ ਆ ਕੇ ਰੈਡੀ ਸ਼ੈਡੀ ਹੋ ਚੁੱਕਿਆ ਮੈਂ। ਸਵੇਰ ਦਾ ਤੁਹਾਨੂੰ ਪਤਾ ਮੈਂ ਦੱਸਿਆ ਵਿਹਲਾ ਹਾਂ, ਤੇ ਮੈਂ ਘਰ ਆ ਕੇ ਨਾ ਤੇ ਤਿਆਰ ਤੁਰ ਹੋ ਚੁੱਕਿਆ, ਤੇ ਹੁਣ ਮੈਂ ਕਿਤਾਬਾਂ ਨੂੰ ਹੱਥ ਲਾਉਣ ਲੱਗਾ, ਮਤਲਬ ਫਿਰ ਤੋਂ ਪੜ੍ਹਨ ਲੱਗਾ ਹਾਂ। ਤੇ ਹੁਣ ਪੜ੍ਹਦੇ ਹਾਂ ਤੇ ਫਿਰ ਰੋਟੀ ਪਾਣੀ ਖਾਣੇ ਦੁਪਹਿਰ ਦੀ, ਤੇ ਫਿਰ ਤੁਹਾਨੂੰ ਮਿਲਦਾ ਗਾਇਸ ਮੈਂ ਟਿਊਸ਼ਨ ਜਾਣ ਵਕਤ। ਤੇ ਪਰਨਾ ਬਿਨਾਂ ਬੇਸ, ਕੋਈ ਬੇਸ ਨਹੀਂ, ਕੋਈ ਕੁਝ ਨਹੀਂ ਥੱਲੇ ਰੱਖਿਆ, ਸਿਰਫ ਇਹ 3 ਮੀਟਰ, 3 ਮੀਟਰ, 3.5 ਮੀਟਰ ਦਾ ਪਰਨਾ ਆ ਤੇ ਹੋਰ ਕੁਝ ਨਹੀਂ ਆ। ਜੂੜਾ ਖਿਲਾਰ ਕੇ ਤੇ ਬਸ ਪਰਨਾ ਬੰਨ੍ਹਿਆ ਸਿੰਪਲ ਜਿਹਾ। ਤੇ ਹੁਣ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਲੋ ਵੀ ਦੋਸਤੋ, ਹੁਣ ਟਿਊਸ਼ਨ ਦਾ ਟਾਈਮ ਹੋ ਚੁੱਕਿਆ ਹੈ ਤੇ ਉਹੀ ਆਪਣਾ, ਕੀ ਇਹਨੂੰ ਆਂਹਦੇ ਆ, ਬਿਨਾਂ ਬੇਸ ਤੋਂ ਪਰਨਾ ਬੰਨ੍ਹਾ। ਤੇ ਹੁਣ ਚੱਲਦੇ ਆ ਦੋਸਤੋ ਆਪਾਂ ਟਿਊਸ਼ਨ ਤੇ। ਬੈਗ ਉਹ ਪਿਆ ਤੇ ਪਾਈਏ ਦੋਸਤੋ। ਬਾਹਰ ਧੁੱਪ ਕਿਤੇ, ਤੁਹਾਨੂੰ ਪਤਾ ਮੇਰਾ ਮੇਨ ਕੰਮ ਬਾਹਰ ਦਾ ਮੌਸਮ ਦਿਖਾਉਣਾ ਹੀ ਹੁੰਦਾ। ਮੈਂ ਹਮੇਸ਼ਾ ਮੌਸਮ ਵਿਖਾਉਂਦਾ ਰਹਿੰਦਾ ਕਿਉਂਕਿ ਵਧੀਆ ਲੱਗਦਾ ਹੈ। ਤੇ ਪਰ ਅੱਜ ਧੁੱਪ ਆ, ਬੜੇ ਦਿਨ ਹੋ ਗਏ ਧੁੱਪ ਹੀ ਰਹਿੰਦੀ ਦੋਸਤੋ, ਤੇ ਕੀ ਕਰ ਸਕਦੇ ਹੁਣ। ਤੇ ਹੁਣ ਚੱਲਦੇ ਆ ਦੋਸਤੋ, ਹੁਣ ਆਪਾਂ ਟਿਊਸ਼ਨ ਤੇ, ਤੁਹਾਨੂੰ ਮਿਲਦੇ ਆ ਸਿੱਧਾ ਹੁਣ ਬਾਅਦ ਵਿੱਚ, ਟਿਊਸ਼ਨ ਤੋਂ ਆ ਕੇ। ਚਲੀਏ ਗਾਇਸ।
ਤੇ ਦੋਸਤੋ, ਹੁਣ ਆਪਾਂ ਟਿਊਸ਼ਨ ਤੋਂ ਆ ਚੁੱਕੇ ਹਾਂ ਤੇ ਨਹੀਂ ਕਿ ਆਪਣੀ ਚਾਬੀ ਆਪ ਹੀ ਰੱਖ ਕੇ ਤੇ ਭੁੱਲ ਗਿਆ, ਤੇ ਹੁਣ ਨਾ ਸਾਡਾ ਲਾਉਂਦਾ ਕਿਉਂਕਿ ਹਰ ਵਾਰੀ ਆਪ ਭਲਾ ਨਹੀਂ ਕਰ ਸਕਦੇ। ਆ ਵੇਖੋ, ਆ ਵੇਖੋ, ਬੈਗ ਚ ਐਵੇਂ ਪੈ ਜਾਂਦੀ ਹੈ, ਪਤਾ ਹੋਣਾ ਚਾਹੀਦਾ ਹੈ। ਅਕਲ ਕਰਤੂਤ ਹੋਣੀ ਚਾਹੀਦੀ ਪੱਲੇ। ਉਹ ਜੀ ਓਏ ਸਿੱਧਾ ਹੀ। ਮੰਮਾ ਉਹੀ ਆਈ ਆਖਣੇ ਕਿ ਉਹ ਮੀਟਰ ਚੈੱਕ ਕਰ, ਮੀਟਰ ਕਿੱਡਾ ਸ਼ਾਨਦਾਰ ਈ ਓਏ। ਦੋਸਤੋ, ਆਪਾਂ ਹੁਣ ਚੱਲਦੇ ਆਂ ਘਰੇ। ਤੇ ਦੋਸਤੋ, ਮੈਂ ਤੇ ਅਭੀ ਹੁਣ ਚੱਲੇ ਆਂ ਬਾਜ਼ਾਰ, ਨਾਲੇ ਮੈਂ ਕਿਹਾ ਦੁੱਧ ਲੈ ਆਈਏ ਤੇ ਨਾਲੇ ਫੋਨ ਵਿਖਾਈਏ ਇੱਕ ਵਾਰੀ। ਤੇ ਆਓ ਬੈਠਾ ਵੀ ਚੈੱਕ ਕਰੋ। ਤੇ ਮੋਟਰਸਾਈਕਲ ਬਾਹਰ ਲੱਗਾ ਦਾ, ਦੁਕਾਨ ਖੋਲੀ ਹੈ। ਹੁਣ ਚੱਲਦੇ ਦੋਸਤੋ ਆਪਾਂ ਬਾਜ਼ਾਰ ਤੇ ਤੁਹਾਨੂੰ ਮਿਲਦੇ ਬਾਅਦ ਚੋਂ ਯਾਰ। ਫਿਰ ਮੈਂ ਤੇ ਅਭੀ ਵੀ ਅਭੀ ਐਕਸਪੀਰੀਅੰਸ ਕੀਤਾ ਯਾਰ ਕੀ। ਤੇ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਗਲੀ 'ਚ ਤੇ ਗੁਰਦੁਆਰੇ ਦਾ ਟਾਈਮ ਹੋ ਚੁੱਕਿਆ ਤੇ ਹੁਣ ਆਪਾਂ ਚੱਲਦੇ ਗਾਇਸ ਅੰਦਰ ਗੁਰਦੁਆਰੇ ਤੇ ਚਲੀਏ ਗਾਇਸ। ਅਰਦਾਸ ਹੁੰਦੀ ਆ ਤੇ ਜਾ ਕੇ ਹੁਣ ਕਰਾਈਏ ਸੁੱਖਾ। ਦੋਸਤੋ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਆਂ ਘਰੇ। ਤੇ ਆ ਇੱਧਰ ਆ ਪਤਾ ਨਹੀਂ ਕਿੱਧਰੋਂ ਆ, ਕਿੱਥੋਂ ਆ ਗਿਆ ਇਹ ਤੇ ਮੇਰਾ ਵੀਰ ਇਹ ਲੜੀ ਜਾਂਦਿਆ ਹੈ। ਤੇ ਹੁਣ ਚੱਲਦੇ ਦੋਸਤੋ ਆਪਾਂ ਘਰੇ। ਅੜੀਆਂ ਅੜੀਆਂ।
ਬਿੱਲਾ ਬਦਮਾਸ਼।
ਤੈਨੂੰ ਪਤਾ ਨਹੀਂ ਅਸੀਂ ਨਿਆਣੇ ਕੁੱਟਦੇ, ਅੱਗੇ ਵੀ vlog 'ਚ ਨਿਆਣਾ ਕੁੱਟਿਆ, ਹੁਣ ਫੇਰ ਨਿਆਣਾ ਕੁੱਟਣਾ। ਤੇਰੀ ਬੇਇੱਜ਼ਤੀ ਕਿੰਨੀ ਹੋਣੀ vlog 'ਚ। ਫੜ ਫੜ, ਇਹ ਘਰ ਦੇ ਆ, ਫੜ ਫੜ, ਕੁੱਟੀ ਫੜੀ।
ਆਹ ਫੋਨ ਫੜਾ ਦੇ। vlog ਦੇ ਵੀ ਵਿੱਚ ਲਿਆਉਣਾ ਵਾ।
ਹਾਂਜੀ ਹਾਂਜੀ। ਤੇ ਦੋਸਤੋ, ਹੁਣ ਮੈਂ ਆ ਚੁੱਕਿਆ ਘਰ ਤੇ ਘਰ ਆ ਕੇ ਲਾਉਣਾ ਪਰਨਾ ਪੁਰਨਾ ਤੇ ਤੁਹਾਨੂੰ ਮਿਲਦਾ ਨੈਕਸਟ vlog ਵਿੱਚ। ਜਿਨ੍ਹਾਂ ਨੂੰ ਅੱਜ ਦਾ vlog ਲੱਗੇਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ guys. Bye bye, tata and see you Bhai, C you.